ਹੁਣ ਤੁਸੀਂ ਇਹ ਨਾ ਆਖਿਓ ਜੀ, ਬੋਲੀ ਸ਼ੁਰੂ ਕਰ ਲਿਓ ਵੀ ਦੋ ਕਿਲੋ, ਤਿੰਨ ਕਿਲੋ, ਪੰਜ ਕਿਲੋ, ਢਾਈ ਕਿਲੋ ਦਾਣਾ ਜਿੱਥੇ ਮਰਜ਼ੀ।
ਆ ਕੀ ਨਾਮ ਹੈ ਤੁਹਾਡਾ? ਪਿਰਸੀ ਰਾਜ ਕਹਿੰਦੇ ਢਾਈ ਕਿਲੋ ਦੁੱਧ ਦਾਣਾ ਪਾਉਣਾ ਹੈ, ਦੁੱਧ ਕਿੰਨਾ ਹੋਵੇ?
ਦੁੱਧ ਸੱਤ ਕਿਲੋ ਵੀ ਹੋ ਸਕਦਾ ਹੈ, ਅੱਠ ਕਿਲੋ ਵੀ ਹੋ ਸਕਦਾ ਹੈ। ਦਾਣਾ ਇੰਨਾ ਪਸ਼ੂ ਨੂੰ ਚਾਹੀਦਾ ਹੈ।
ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ।
ਹਾਂਜੀ, ਢਾਈ ਕਿਲੋ ਦਾਣਾ ਪਾਉਣਾ ਇਹਨਾਂ ਨੇ ਪਿਰਸੀ ਰਾਜ। ਹਾਂਜੀ।
ਢਾਈ ਕਿਲੋ ਦੁੱਧ ਮਗਰ ਇੱਕ ਕਿਲੋ ਫੀਡ।
ਬਿਲਕੁਲ ਸਹੀ ਜਵਾਬ ਜੀ। ਤੇ ਇਹ ਤਾਂ ਹੋ ਗਈ ਗਾਂ ਦੇ ਲਈ।
ਨਹੀਂ ਨਹੀਂ, ਇੱਕ ਹੋਰ ਜਿਹੜਾ ਵਾਕਿਆ ਇਹ ਸਹੀ ਹੈ ਦੁੱਧ ਵਗੈਰਾ, ਪਰ ਜਿਹੜਾ ਗਾਂ ਨੂੰ ਆਪਦਾ ਰੱਖ ਰਖਾਅ ਵਾਸਤੇ ਜੇ ਕੋਈ ਹੋਰ ਬੰਦਾ ਦੱਸੂਗਾ।
ਨਹੀਂ, ਜਵਾਬ ਇਹਦਾ ਨਾਲ ਸਹੀ ਹੈ ਜੀ, ਹੁਣ ਆਪਾਂ ਅੱਗੇ ਐਕਸਪਲੇਨ ਕਰ ਦਈਏ।
ਹਾਂਜੀ ਹਾਂਜੀ, ਬਿਲਕੁਲ।
ਮੱਝ ਮੱਝ ਨੂੰ ਕਿੰਨਾ ਕੁ ਚਾਹੀਦਾ ਜੀ?
ਦੋ ਕਿਲੋ ਮਗਰ ਵਾਸਤੇ ਇੱਕ ਕਿਲੋ।
ਜੱਜ ਸਾਹਿਬ, ਬੜੀ ਨੌਲੇਜ ਲਈ ਬੰਦੇ ਨੇ। ਨਾਮ ਕੀ ਹੈ ਜੀ ਤੁਹਾਡਾ ਜੀ?
ਸੁਸ਼ੀਲ।
ਕਿੱਥੋਂ ਦੇ ਰਹਿਣ ਵਾਲੇ ਜੀ?
ਖੈਰਪੁਰ ਦੇ ਰਹਿਣ ਵਾਲੇ।
ਖੈਰਪੁਰ ਦੇ ਸੁਸ਼ੀਲ ਜੀ ਦੇ ਲਈ ਇੱਕ ਜ਼ਬਰਦਸਤ ਤਾੜੀਆਂ ਹੋ ਜਾਣ ਜੀ।
ਤੇਰੀ ਖੈਰ ਮੰਗਦੇ ਆ ਭਰਾਵਾ ਸਾਰੇ ਹੀ, ਕਿਉਂਕਿ ਬੇਸਿਕ ਜਿਹੜਾ ਦਾਣਾ ਡਾਕਟਰ ਸਾਹਿਬ ਦੱਸਣਗੇ ਜਾਂ ਮੈਂ ਦੱਸਦੇ ਆ।
ਆਮ ਤੌਰ ਤੇ ਕੀ ਹੁੰਦਾ ਏ ਕਿ ਘਰ 'ਚ ਪੰਜ ਮੱਝਾਂ ਬੱਧੀਆਂ ਹੁੰਦੀਆਂ। ਮੈਂ ਤੁਹਾਨੂੰ ਦੇਖਦਾ ਕਿਉਂਕਿ ਮੈਂ ਤੁਹਾਡੇ ਪਿੰਡਾਂ 'ਚ ਬਹੁਤ ਰਿਹਾ ਵਾਂ। ਤੁਸੀਂ ਕੀ ਕਰਦੇ ਆ ਕਿ ਸਵੇਰੇ ਦਾਣਾ ਅੱਗ ਤੇ ਰੱਖ ਲੈਂਦੇ ਆ, ਢਾਈ ਤਿੰਨ ਵਜੇ ਤੱਕ ਚੰਗੀ ਤਰ੍ਹਾਂ ਰਿੰਨਦੇ ਆ, ਫਿਰ ਦੋ ਘੰਟੇ ਚੰਗੀ ਤਰ੍ਹਾਂ ਠੰਡਾ ਕਰਦੇ ਆ, ਫਿਰ ਪਾਉਣ ਲੱਗੇ ਸਾਰਿਆਂ ਲੱਗੇ ਇੱਕੋ ਜਿਹਾ ਸੁੱਟ ਦਿੰਦੇ ਆ।
ਹਾਂਜੀ। ਵਾਹ। ਅੱਛਾ।
ਜਿਹੜੀ ਦੋ ਕਿਲੋ ਦੁੱਧ ਦਿੰਦੀ ਆ, ਉਹ ਵੀ ਓਨਾ ਖਾ ਜਾਂਦੀ ਆ, ਤੇ ਜਿਹੜੀ ਦਸ ਕਿਲੋ ਦੁੱਧ ਦਿੰਦੀ ਆ, ਉਹ ਵੀ ਓਨਾ ਖਾ ਜਾਂਦੀ ਆ।
ਵਾਹ। ਤੇ ਭਾਵੇਂ ਅੱਛਾ ਹੋਵੇ।
ਭਾਵੇਂ ਬੱਚਾ ਉਹ, ਬੱਚੇ ਤਾਂ ਹੀ ਤਗੜੇ ਛੇਤੀ ਹੋ ਜਾਂਦੇ ਨੇ ਫਿਰ,
ਅੱਛਾ, ਤਾਂ ਹੀ ਲੋਕਾਂ ਨੂੰ ਢੋਂਦੇ ਫਿਰਦੇ ਇੱਥੇ।
ਤਾਂ ਹੀ ਸੜਕਾਂ ਤੇ ਢੋਂਦੇ ਫਿਰਦੇ ਲੋਕਾਂ ਨੂੰ, ਕਿਉਂਕਿ ਉਹਨਾਂ ਦੂਜਿਆਂ ਦਾ ਖੋਹ ਖੋਹ ਕੇ ਦਾਣਾ ਖਾਧਾ ਹੁੰਦਾ ਜੀ। ਸੋ ਜਦੋਂ ਵੀ ਤੁਸੀਂ ਪਸ਼ੂਆਂ ਨੂੰ ਦਾਣਾ ਪਾਉਣਾ ਵਾ, ਢਾਈ ਕਿਲੋ ਦੁੱਧ ਦੇ ਪਿੱਛੇ ਗਾਂ ਨੂੰ ਇੱਕ ਕਿਲੋ ਦਾਣਾ ਪਾਉਣਾ ਵਾ ਤੇ ਦੋ ਕਿਲੋ ਦੁੱਧ ਦੇ ਪਿੱਛੇ ਇੱਕ ਕਿਲੋ ਦਾਣਾ ਮੱਝ ਨੂੰ ਪਾਉਣਾ। ਮੈਂ ਫੇਰ ਰਿਪੀਟ ਕਰ ਦੇਵਾਂ, ਗਾਂ ਨੂੰ ਢਾਈ ਕਿਲੋ ਦੁੱਧ ਪਿੱਛੇ ਇੱਕ ਕਿਲੋ ਦਾਣਾ ਤੇ ਮੱਝ ਨੂੰ ਦੋ ਕਿਲੋ ਦੁੱਧ ਪਿੱਛੇ ਇੱਕ ਕਿਲੋ ਦਾਣਾ। ਇਹ ਤਾਂ ਹੈਗਾ ਦੁੱਧ ਦੇਣ ਦੇ ਲਈ, ਤੇ ਨਾਲ ਉਹਨੂੰ ਤੀਹ ਚਾਲੀ ਕਿਲੋ ਪੱਠੇ ਜਿਹੜੇ ਨੇ ਉਹ ਮਿਲਦੇ ਹੋਣ। ਤੇ ਇੱਕ ਚੀਜ਼ ਹੋਰ ਧਿਆਨ 'ਚ ਰੱਖਣੀ ਆ ਕਿ ਦੁੱਧ ਦੇਣ ਲਈ ਤਾਂ ਦੇਤਾ, ਉਹਨੇ ਆਪਣੇ ਆਪ ਨੂੰ ਸੰਭਾਲਣਾ ਵੀ, ਆਪਣੇ ਸਰੀਰ ਨੂੰ ਵੀ ਥੋੜਾ ਤਾਕਤਵਰ ਵਾ, ਉਹਦੇ ਲਈ ਇੱਕ ਕਿਲੋ ਦਾਣਾ ਜਿਹੜਾ ਵਾ ਉਹ ਪਸ਼ੂ ਨੂੰ ਐਕਸਟਰਾ ਜਿਹੜਾ ਵਾ ਉਹ ਤੁਸੀਂ ਦੇ ਦੇਣਾ ਵਾ। ਹੁਣ ਕੱਲ ਤੋਂ ਹਿਸਾਬ ਕਿਤਾਬ ਸ਼ੁਰੂ ਕਰ ਲਿਓ ਵੀ ਐ ਨਹੀਂ ਹੈਗਾ। ਡਾਕਟਰ ਸਾਹਿਬ, ਇੱਕ ਵਾਰੀ ਨਾ ਮੈਂ ਇੱਕ ਚੁਟਕਲਾ ਸੁਣਿਆ ਜੀ, ਬੜਾ ਢੁਕਵੇਂ ਸਾਡੇ।
ਨਹੀਂ, ਪਹਿਲਾਂ ਇੱਕ ਮਿੰਟ, ਪਹਿਲਾਂ ਵੇਖੋ ਵੀ ਡਾਕਟਰ ਸਾਹਿਬ ਨੇ ਦੱਸਤਾ ਵੀ ਇੱਕ ਤੋਂ ਡੇਢ ਕਿਲੋ ਦਾਣਾ ਉਹਦੇ ਸਰੀਰ ਵਾਸਤੇ, ਤੀਹ ਚਾਲੀ ਕਿਲੋ ਦਾਣਾ ਹਰਾ ਉਹਦੇ ਸਰੀਰ ਵਾਸਤੇ ਤੇ ਢਾਈ ਕਿਲੋ ਦੁੱਧ ਮਗਰ ਕਿਲੋ ਦਾਣਾ ਐਕਸਟਰਾ ਦੁੱਧ ਵਾਸਤੇ।
ਹਾਂਜੀ,
ਸੋ ਡਾਕਟਰ ਸਾਹਿਬ ਦੇ ਨਾਂ ਤੇ ਵੀ ਤਾੜੀਆਂ ਮਾਰੋ, ਕਿਉਂਕਿ ਇਹ ਜਿਹੜੀ ਚੀਜ਼ ਹੈ ਤੁਹਾਨੂੰ ਕਿਸੇ ਨੇ ਨਹੀਂ ਦੱਸਣੀ ਭਰਾਵੋ। ਤੁਹਾਡੇ ਗਲਤ ਫਲਤ ਜਵਾਬ ਜਿਹੜੇ ਸੁਣ ਕੇ ਅਸੀਂ ਕਈ ਵਾਰੀ ਤੁਹਾਨੂੰ ਸ਼ਾਬਾਸ਼ ਦੇ ਕੇ, ਇਨਾਮ ਦੇ ਕੇ ਨਹੀਂ ਜਾਣਾ, ਸਾਨੂੰ ਅਗਲੀ ਕਿਹੜਾ
ਇਨਾਮ ਭੇਜ ਦਿਓ ਜੀ ਕਿਰਪਾ ਕਰਕੇ।
ਹਾਂਜੀ, ਆਜੋ ਭਾਜੀ।
ਸੁਸ਼ੀਲ ਜੀ ਦੇ ਲਈ ਇੱਕ ਇਨਾਮ ਭੇਜ ਦਿਓ ਜੀ। ਉਹ ਡਾਕਟਰ ਸਾਹਿਬ, ਮੈਨੂੰ ਇੱਕ ਗੱਲ ਯਾਦ ਆ ਗਈ, ਜਦੋਂ ਆਪਣੇ ਨਾ ਨਰਮਾ ਬਹੁਤ ਹੁੰਦਾ ਸੀ।
ਅੱਛਾ।
ਤੇ ਉਦੋਂ ਪਿੰਡਾਂ 'ਚ ਬੱਚੇ ਕੋਈ ਚੀਜ਼ ਖਰੀਦਣੀ ਹੁੰਦੀ ਸੀ ਤੇ ਹੱਟੀ ਤੇ ਜਾ ਕੇ ਨਰਮਾ ਵੇਚ ਕੇ ਸਮਾਨ ਲੈ ਲੈਂਦੇ ਸੀ।
ਜੀ।
ਉਹ ਦੁਕਾਨਦਾਰ ਸੀ ਤੇ ਉਹਦੇ ਕੋਲ ਨਾ ਨਰਮਾ ਬਹੁਤ ਇਕੱਠਾ ਹੋ ਗਿਆ।
ਅੱਛਾ।
ਤੇ ਉਹ ਘੜੁੱਕਾ ਭਰ ਕੇ ਨਰਮਾ ਵੇਚਣ ਚੱਲ ਗਿਆ ਤੇ ਮੰਡੀ 'ਚ ਰੇਟ ਬਹੁਤ ਸੀ, ਚੰਗੇ ਪੈਸੇ ਬਣ ਗਏ। ਜਦੋਂ ਉਹਨੇ ਪੈਸੇ ਜੇਬ 'ਚ ਪਾਏ ਨਾ, ਤੇ ਮੁੰਡਾ ਕਹਿੰਦਾ ਕਿ ਬਾਪੂ, ਆਪਾਂ ਪੁੱਠੇ ਕੰਮ ਪਏ ਆ ਦੁਕਾਨਦਾਰੀ 'ਚ, ਸਾਰਾ ਦਿਨ ਰੁਪਈਆ ਰੁਪਈਏ ਦੇ ਪਿੱਛੇ ਲੋਕਾਂ ਨਾਲ ਲੜਦੇ ਰਹਿੰਦੇ ਆ। ਇੱਧਰ ਵੇਖ, ਜ਼ਿਮੀਂਦਾਰਾਂ ਦਾ ਕੰਮ ਕਿੱਡਾ ਤਕੜਾ ਏ, ਐ ਨੋਟਾਂ ਦੇ ਨੋਟ ਆਉਂਦੇ ਨੇ। ਲਓ ਜੀ, ਉਹਨਾਂ ਨੇ ਨਾ ਫੂਕ ਜਾ ਕੇ ਤੇ ਪੈਲੀ ਲੈ ਲਈ ਠੇਕੇ ਤੇ, ਤੇ ਪਾਣੀ ਲਾਉਣ ਚੱਲ ਪਏ। ਉਦੋਂ ਨੱਕੇ ਵੀ ਦੂਜੇ ਹੁੰਦੇ ਸੀ, ਕਹੀਆਂ ਨਾਲ ਬੰਨਣ ਵਾਲੇ। ਤੇ ਪਿਓ ਪੁੱਤ ਪਹਿਲੇ ਦਿਨ ਪਾਣੀ ਲਾਉਣ ਗਏ ਤੇ ਮੁੰਡਾ ਬਾਪੂ ਨੂੰ ਪੁੱਛਦਾ ਕਿ ਬਾਪੂ, ਮਿੱਟੀ ਕਿੰਨੀ ਕੁ ਪਊਗੀ ਨੱਕਾ ਬੰਨਣ ਲਈ? ਕਹਿੰਦਾ ਕੁਇੰਟਲ ਕੁ ਪੈ ਜੂਗੀ। ਉਹ ਕਹੀ ਭਰਿਆ ਕਰੇ, ਦਸ ਕਿਲੋ ਦਾ ਅੰਦਾਜ਼ਾ ਲਾਇਆ ਕਰੇ, ਜਦੋਂ ਨੱਕੇ ਤੇ ਮਿੱਟੀ ਸੁੱਟਿਆ ਕਰੇ ਤੇ ਮਿੱਟੀ ਅੱਗੇ ਰੁੜ ਜਿਆ ਕਰੇ। ਕੁਇੰਟਲ ਮਿੱਟੀ ਪੈ ਗਈ, ਪਾਣੀ ਉਵੇਂ ਦਾ ਉਵੇਂ ਤੁਰਿਆ ਵਾ।
ਅੱਛਾ, ਤੁਹਾਡੇ ਪਿੰਡ ਵਾਲੇ ਬਾਣੀਆਂ ਦੀ ਗੱਲ ਆ?
ਹਾਂਜੀ, ਬਾਣੀਆਂ ਦੀ ਗੱਲ ਹੈ।
ਅੱਛਾ।
ਉਹ ਕਹਿੰਦਾ ਬਾਪੂ, ਕੁਇੰਟਲ ਨਾਲ ਕੁਛ ਨਹੀਂ ਬਣਦਾ। ਕਹਿੰਦਾ ਚੱਲ ਡੇਢ ਕੁਇੰਟਲ ਕਰ ਦੇ। ਹੁਣ ਡੇਢ ਕੁਇੰਟਲ ਤੇ ਗੱਲ ਆ ਗਈ, ਗੱਲ ਫੇਰ ਨਾ ਬਣੀ। ਕਹਿੰਦਾ ਲੱਗਦਾ ਕਿ ਹਿਸਾਬ ਕਿਤਾਬ ਗਲਤ ਹੋ ਗਿਆ, ਢਾਈ ਕੁਇੰਟਲ ਕਰ ਹੁਣ।
ਅੱਛਾ।
ਉਹ ਇੱਕ ਕੋਲ ਖੜਾ ਸੀ ਕੋਈ ਜ਼ਿਮੀਂਦਾਰ, ਉਹ ਕਹਿੰਦਾ ਸੇਠ ਜੀ, ਕਦੇ ਐ ਤੋਲ ਤੋਲ ਕੇ ਮਿਣ ਮਿਣ ਕੇ ਨੱਕੇ ਬੰਨੇ ਜਾਂਦੇ ਨੇ? ਉਹ ਤੂੰ ਕਹੀ ਫੜਾ ਮੈਨੂੰ। ਨੇ ਕਹੀ ਫੜੀ, ਇੱਧਰੋਂ ਮਿੱਟੀ ਚੱਕੀ, ਇੱਧਰ ਸੁੱਟੀ, ਇੱਧਰ ਚੱਕੀ, ਇੱਧਰ ਸੁੱਟੀ, ਮਿੰਟ 'ਚ ਨੱਕਾ ਬੱਝ ਗਿਆ। ਨੱਕਾ ਬੰਨ੍ਹ ਕੇ ਉਹਨੇ ਸੇਠ ਦੇ ਮੁੰਡੇ ਨੂੰ ਜਦੋਂ ਕਹੀ ਫੜਾਈ ਤੇ ਮੁੰਡੇ ਨੇ ਕਹੀ ਮਾਰੀ ਵਗਾ ਕੇ, ਕਹਿੰਦਾ ਮੇਰੇ ਕੋਲ ਨਹੀਂ ਇਹ ਕੰਮ ਹੁੰਦਾ ਜਿਹਦੇ 'ਚ ਕੋਈ ਹਿਸਾਬ ਕਿਤਾਬ ਹੀ ਹੈ ਨਹੀਂਗਾ।
ਅੱਛਾ, ਪਰ ਪਤਾ ਕੀ ਗੱਲ ਹੋਈ? ਜਦੋਂ ਅਸੀਂ ਸੁਣਾਉਣ ਲੱਗੇ ਨਾ, ਤੇ ਸੇਠ ਦਾ ਪੋਤਾ ਸੀ, ਉਹਨੂੰ ਬੜਾ ਗੁੱਸਾ ਚੜਿਆ, ਯਾਰ ਸਾਡੀ ਰੋਜ਼ ਬਦਨਾਮੀ ਕਰਦੇ ਆ। ਉਹ ਮੁੰਡਾ ਬਣ ਗਿਆ ਇੰਜੀਨੀਅਰ। ਉਹਨੇ ਫਿਰ ਕੀ ਕੀਤਾ ਵੀ ਅੰਡਰਗਰਾਉਂਡ ਪਾਈਪਾਂ ਪਾ ਦਿੱਤੀਆਂ। ਪਾ ਦਿੱਤੀਆਂ ਨਾ? ਤੁਹਾਡੇ ਪਿੰਡ ਵੀ ਪਈਆਂ? ਅੱਛਾ, ਦੱਸੇਗਾ? ਹਾਂ, ਸਾਡੇ ਪਿੰਡ ਵੀ ਪਈਆਂ। ਸੋ ਟੈਕਨੋਲੋਜੀ ਦੀ।